ਹਾਂਜੀ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਸੀਂ ਥੰਬਨੇਲ ਤੇ ਦੇਖ ਪਾ ਰਹੇ ਹੋ ਕਿ ਪੀਐਸਟੈਟ ਦਾ ਫਾਰਮ ਭਰਨ ਵੇਲੇ ਕਿਹੜੀਆਂ ਗਲਤੀਆਂ ਤੋਂ ਬਚਣਾ ਚਾਹੀਦਾ ਹੈ, ਤਾਂ ਇਹ ਵੀਡੀਓ ਬਣਾਉਣ ਦਾ ਆਪਣਾ ਜਿਹੜਾ ਮੇਨ ਮੋਟਿਵ ਸੀਗਾ ਉਹ ਇਹੀ ਸੀਗਾ ਕਿ ਬਹੁਤ ਸਾਰੇ ਬੱਚੇ ਹੈ ਬਹੁਤ ਵਾਰ ਫਾਰਮ ਭਰਨ ਵੇਲੇ ਇੱਕ ਛੋਟੀ ਜੀ ਗਲਤੀ ਕਰ ਦਿੰਦੇ ਹੈ। ਉਹ ਸਟੂਡੈਂਟ ਇੱਕ ਛੋਟੀ ਜੀ ਆਪਣੀ ਜਲਦਬਾਜ਼ੀ ਦੇ ਵਿੱਚ ਕੀਤੀ ਗਲਤੀ ਦੇ ਕਾਰਨ ਉਹਨਾਂ ਨੂੰ ਜਿਹੜਾ ਅੱਗੇ ਜਾ ਕੇ ਇਹਦੀ ਬਹੁਤ ਵੱਡੀ ਜਿਹੜੀ ਸਜ਼ਾ ਵੀ ਭੁਗਤਣੀ ਪੈਂਦੀ ਹੈ। ਤੇ ਬਹੁਤ ਸਾਰੀਆਂ ਗੱਲਾਂ ਹੈ ਜਿਹੜੀਆਂ ਬੱਚੇ ਇਹਦੇ ਵਿੱਚ ਕਾਮਨ ਮਿਸਟੇਕ ਇੱਕ ਕਰਦੇ ਹੈ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਆਪਣੇ ਕੋਲੇ ਜਦੋਂ ਵੀ ਇਹ ਪੀਐਸਟੈਟ ਦਾ ਪੇਪਰ ਜਾਂ ਸੀਟੈਟ ਦਾ ਪੇਪਰ ਹੁੰਦਾ ਹੈ, ਤਾਂ ਆਪਾਂ ਨੂੰ ਪਤਾ ਹੈ ਵੀ ਇਹਦੇ ਵਿੱਚ ਐਗਜ਼ਾਮ ਡੇਢ ਸੌ ਦਾ ਹੈ, ਪਰੰਤੂ ਕੈਟਾਗਰੀ ਨੇ ਅਲੱਗ-ਅਲੱਗ ਮਾਰਕਸ ਪ੍ਰਾਪਤ ਕਰਨੇ ਹੈ। ਹੁਣ ਜਨਰਲ ਕੈਟਾਗਰੀ ਦੇ ਲਈ ਆਪਾਂ ਨੂੰ ਪਤਾ ਹੈ ਵੀ ਕੁਆਲੀਫਾਈ ਮਾਰਕਸ ਕਿੰਨੇ ਹੈ, ਤਾਂ ਨੱਬੇ ਮਾਰਕਸ ਹੈ ਜਿਹੜੇ ਕੁਆਲੀਫਾਈ ਹੈ, ਨੱਬੇ ਮਾਰਕਸ। ਹੁਣ ਇਹਦੇ ਵਿੱਚ ਰਾਜੇ ਆਪਣੇ ਕੋਲੇ ਐਸਸੀ, ਐਸਟੀ ਤੇ ਓਬੀਸੀ, ਰਾਜੇ ਇਹਨਾਂ ਨੇ ਕਿੰਨੇ ਨੰਬਰ ਲੈਣੇ ਹੁੰਦੇ ਆ? ਤਾਂ ਇਹਨਾਂ ਨੇ ਬਿਆਸੀ ਮਾਰਕਸ ਲੈਣੇ ਹੁੰਦੇ ਆ। ਹੁਣ ਕਈ ਵਾਰ ਸਟੂਡੈਂਟ ਦੇ ਕੋਲੋਂ ਜਲਦਬਾਜ਼ੀ ਦੇ ਵਿੱਚ ਮਿਸਟੇਕ ਇਹ ਹੋ ਜਾਂਦੀ ਹੈ ਰਾਜੇ, ਬੜੇ ਧਿਆਨ ਦੇ ਨਾਲ ਸੁਣਿਆ ਜੇ, ਕਿ ਜਦੋਂ ਆਪਣਾ ਫਾਰਮ ਫਿਲ ਕਰ ਰਿਹਾ ਹੈ, ਹੁਣ ਰਾਜੇ ਫਿਲਿੰਗ ਦੇ ਸਮੇਂ ਇਹ ਮਿਸਟੇਕ ਹੋ ਜਾਂਦੀ ਹੈ ਕਿ ਇੱਥੇ ਅਗਰ ਕੈਟਾਗਰੀ ਗਲਤ ਭਰ ਗਿਆ, ਮੰਨ ਲਓ ਜਨਰਲ ਕੈਟਾਗਰੀ ਭਰਤੀ, ਵੈਸੇ ਉਹਦੀ ਤੁਸੀਂ ਮੰਨ ਕੇ ਚੱਲੋ ਵੀ ਕੈਟਾਗਰੀ ਬਾਈ ਮਿਸਟੇਕ ਕਿਤੇ ਗਲਤੀ ਦੇ ਨਾਲ ਹੈ ਰਾਜੇ ਜਿਹੜੀ ਉਹਨਾਂ ਤੋਂ ਇੱਥੇ ਆਪਣੇ ਕੋਲੇ ਜਨਰਲ ਭਰੀ ਗਈ, ਲੇਕਿਨ ਐਸਸੀ, ਐਸਟੀ ਜਾਂ ਓਬੀਸੀ ਕੈਟਾਗਰੀ ਤੋਂ ਹੈ ਸਟੂਡੈਂਟ, ਤਾਂ ਹੁਣ ਉਹ ਸਟੂਡੈਂਟ ਨੂੰ ਜੇ ਉਹਦਾ ਪੇਪਰ ਮੰਨ ਕੇ ਚੱਲੋ ਚੁਰਾਸੀ ਨੰਬਰ ਪਾਸ ਲੈ ਵੀ ਗਿਆ, ਪਾਸ ਲਈ ਕਿੰਨੇ ਨੰਬਰ ਚਾਹੀਦੇ ਸੀ? ਬਿਆਸੀ। ਹੁਣ ਉਹਦਾ ਪੇਪਰ ਤਾਂ ਪਾਸ ਹੈ, ਪਰੰਤੂ ਪਾਸ ਨਹੀਂ ਮੰਨਿਆ ਜਾਊਗਾ, ਕਿਉਂਕਿ ਫਾਰਮ ਭਰਨ ਵੇਲੇ ਉਹਦੇ ਕੋਲੋਂ ਕੈਟਾਗਰੀ ਦੀ ਗਲਤੀ ਹੋ ਗਈ ਸੀ। ਜੇ ਮੰਨ ਕੇ ਚੱਲੀਏ ਵੀ ਕਿਤੇ ਨਾਮ ਦੇ ਵਿੱਚ ਵੀ ਆਪਣੇ ਤੋਂ ਗਲਤੀ ਹੁੰਦੀ ਹੈ, ਤਾਂ ਇਹ ਫਿਰ ਆਪਾਂ ਇਹਦੀ ਕਰੈਕਸ਼ਨ ਸਹੀ ਕਰ ਸਕਦੇ ਹਾਂ, ਪਰੰਤੂ ਅਗਰ ਆਪਾਂ ਕੈਟਾਗਰੀ ਸਮੇਂ ਇਹ ਗਲਤੀ ਕਰ ਗਏ ਤੇ ਕਰੈਕਸ਼ਨ ਸਮੇਂ ਵੀ ਆਪਾਂ ਧਿਆਨ ਨਹੀਂ ਦਿੱਤਾ, ਤਾਂ ਰਾਜੇ ਆਪਾਂ ਇੱਕ ਬਹੁਤ ਵੱਡੀ ਮਿਸਟੇਕ ਕਰ ਚੁੱਕੇ ਹਾਂ ਕਿ ਅਸੀਂ ਪੇਪਰ ਪਾਸ ਕਰਕੇ ਵੀ ਪਾਸ ਨਹੀਂ ਮੰਨੇ ਜਾ ਰਹੇ। ਸਮਝ ਆ ਗਿਆ ਕਿ ਸਾਡਾ ਪੇਪਰ ਕਲੀਅਰ ਹੋਣ ਤੋਂ ਬਾਵਜੂਦ ਵੀ ਕਲੀਅਰ ਨਹੀਂ ਹੈ, ਨੋਟ ਕੁਆਲੀਫਾਈਡ ਲਿਖਿਆ ਆ ਜਾਊਗਾ। ਕਾਰਨ ਕੀ ਹੈ? ਕਿਉਂਕਿ ਰਾਜੇ ਐਸਸੀ, ਐਸਟੀ, ਓਬੀਸੀ ਨੂੰ ਬਿਆਸੀ ਚਾਹੀਦੇ ਸੀ, ਨੰਬਰ ਚੁਰਾਸੀ ਪ੍ਰਾਪਤ ਕਰ ਚੁੱਕਿਆ ਹੈ, ਪਰੰਤੂ ਫਿਰ ਵੀ ਉਹਦਾ ਪੇਪਰ ਕਲੀਅਰ ਨਹੀਂ ਮੰਨਿਆ ਜਾਊਗਾ। ਇਹ ਤੁਸੀਂ ਧਿਆਨ 'ਚ ਰੱਖਣਾ ਹੈ। ਫਿਰ ਰਾਜੇ ਬੱਚਾ ਅਕਸਰ ਗਲਤੀਆਂ ਕਰਦਾ ਹੈ ਕਿ ਰਾਜੇ ਜਿਹੜਾ ਆਪਾਂ ਲਾਸਟ ਦੇ ਵਿੱਚ ਫਾਰਮ ਭਰਾਂਗੇ, ਜੇ ਭਰਾਂਗੇ, ਅਜਿਹੀਆਂ ਚੀਜ਼ਾਂ ਦਾ ਤੁਸੀਂ ਵੇਟ ਨਹੀਂ ਕਰਦੇ। ਜਦੋਂ ਹੀ ਫਾਰਮ ਸ਼ੁਰੂ ਹੁੰਦੇ ਆ ਤਾਂ ਤੁਸੀਂ ਆਪਣਾ ਫਾਰਮ ਹੈ ਜਿਹੜਾ ਭਰ ਦੇਣਾ ਹੈ। ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਤੁਸੀਂ ਵੇਟ ਨਹੀਂ ਕਰਨਾਗਾ ਵੀ ਜਦੋਂ ਵੀ ਆ ਉਹ ਤਾਂ ਯੂਨੀਵਰਸਿਟੀ ਨੇ ਜਿਸ ਤਰ੍ਹਾਂ ਰੋਲ ਨੰਬਰ ਦੇਣੇ ਹੈ ਵੀ ਆਪਣੇ ਡਿਸਟ੍ਰਿਕਟ ਵਿੱਚ ਦਿੰਦੇ ਹੈ ਜਾਂ ਆਪਣੇ ਤਹਿਸੀਲ ਵਿੱਚ ਜਿੱਥੇ ਵੀ ਆਉਂਦਾ ਹੈ ਤੁਹਾਡਾ ਰੋਲ ਨੰਬਰ, ਤਾਂ ਉੱਥੇ ਹੀ ਤੁਹਾਡਾ ਐਗਜ਼ਾਮ ਹੋਣਾ ਹੈ। ਸਭ ਤੋਂ ਮੇਨ ਗੱਲ ਇਹ ਹੈ ਕਿ ਜਦੋਂ ਵੀ ਅਸੀਂ ਫਾਰਮ ਭਰਾਂਗੇ ਤਾਂ ਅਸੀਂ ਕੈਟਾਗਰੀ ਨੂੰ ਬੜੇ ਧਿਆਨ ਨਾਲ ਦੇਖ ਕੇ ਭਰਾਂਗੇ। ਓਕੇ, ਹੁਣ ਇਹਦੇ ਵਿੱਚ ਰਾਜੇ ਜਿਨ੍ਹਾਂ ਦਾ ਪਹਿਲਾ ਸਾਲ ਕਲੀਅਰ ਹੈ ਤੇ ਦੂਜੇ ਸਾਲ ਵਿੱਚ ਸਟੱਡੀ ਕਰ ਰਹੇ ਹੈ, ਓਕੇ, ਅਪੀਅਰਿੰਗ ਵਾਲੇ ਆ, ਕਈ ਬੱਚੇ ਐਂ ਦੇਖਦੇ ਆ ਕਿ ਮੈਂ ਬੀਐਡ ਜਾਂ ਈਟੀਟੀ ਕਰ ਰਿਹਾ ਤਾਂ ਮੈਂ ਫਾਰਮ ਭਰ ਦੇਵਾਂ, ਪੇਪਰ ਦੇ ਕੇ ਤਾਂ ਦੇਖੀਏ, ਤਾਂ ਉਹ ਬੱਚੇ ਭਰਦੇ ਆ, ਉਹਨਾਂ ਦਾ ਚਲੋ ਚੱਲ ਜਾਂਦਾ ਹੈ। ਹੁਣ ਜਿਨ੍ਹਾਂ ਨੇ ਦੇਖੋ ਬੀਐਡ ਕਲੀਅਰ ਕਰ ਰੱਖੀ ਹੈ ਜਾਂ ਈਟੀਟੀ ਕਲੀਅਰ ਕਰ ਰੱਖੀ ਹੈ, ਸਾਲ ਸਾਲ ਤੋਂ ਪੀਐਸਟੈਟ ਦੀ ਤਿਆਰੀ ਕਰ ਰਹੇ, ਇੱਕ ਛੋਟੀ ਜਿਹੀ ਮਿਸਟੇਕ ਕਾਰਨ ਰਾਜੇ ਬਹੁਤ ਇਸ ਇੱਕ ਗਲਤੀ ਦੇ ਕਾਰਨ ਆਪਦਾ ਸਫਲ ਅਟੈਂਪਟ ਨੂੰ ਵੀ ਅਸਫਲ ਬਣਾ ਲੈਂਦੇ ਹੈ। ਤਾਂ ਤੁਸੀਂ ਇਸ ਗਲਤੀ ਤੋਂ ਬਚਣਾ ਹੈ ਰਾਜੇ। ਕਈ ਬੱਚੇ ਹੈ ਜਿਹੜੇ ਪਿਛਲੇ ਵਾਰ ਦੇਖਣ ਨੂੰ ਮਿਲੇ ਸੀਗੇ ਜਿਨ੍ਹਾਂ ਦੇ ਕੋਲੋਂ ਬਾਈ ਮਿਸਟੇਕ ਹੈ ਜਿਹੜਾ ਗਲਤੀ ਦੇ ਨਾਲ ਫਾਰਮ ਭਰਿਆ ਗਿਆ ਸੀਗਾ, ਤਾਂ ਇਹਨਾਂ ਚੀਜ਼ਾਂ ਨੂੰ ਤੁਸੀਂ ਧਿਆਨ ਦੇ ਵਿੱਚ ਰੱਖੋਗੇ। ਫਿਰ ਸਰ ਹੋਰ ਕੀ ਹੈ ਕਿ ਰਾਜੇ ਆਪਣੇ ਕੋਲ ਹੁਣ ਐਗਜ਼ਾਮ ਦੇ ਲਈ ਮਸਾ ਸਮਾਂ ਹੈ ਜਿਹੜਾ, ਇਹ ਆਪਾਂ ਮੰਨ ਕੇ ਚੱਲੀਏ ਕਿ ਰਾਜੇ ਆਪਣੇ ਕੋਲੇ ਚਾਲੀ ਤੋਂ ਵੀ ਘੱਟ ਦਿਨ ਹੈ, ਚਾਲੀ ਤੋਂ ਵੀ ਘੱਟ ਦਿਨ ਹੈ ਰਾਜੇ। ਇਹ ਚਾਲੀ ਤੋਂ ਘੱਟ ਦਿਨਾਂ ਦੇ ਵਿੱਚ ਆਪਾਂ ਰਾਜੇ ਦਿਨ ਰਾਤ ਇੱਕ ਕਰਨਾ ਹੈ ਪੇਪਰ ਦੇ ਲਈ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਰਾਜੇ ਇਹ ਪੇਪਰ ਹੈ ਜਿਹੜਾ ਜਲਦੀ ਕੀਤਿਆਂ ਨਹੀਂ ਆਉਂਦਾ ਹੁੰਦਾਗਾ। ਹੁਣ ਇਹ ਐਗਜ਼ਾਮ ਤੋਂ ਤੁਰੰਤ ਬਾਅਦ ਆਪਾਂ ਨੂੰ ਰਾਜੇ ਭਰਤੀਆਂ ਵੀ ਦੇਖਣ ਨੂੰ ਮਿਲ ਸਕਦੀਆਂ ਹੈ। ਹੁਣ ਦੇਖੋ ਰਾਜੇ, ਮਾਸਟਰ ਕੈਡਰ ਦੀ ਗੱਲ ਕਰਾਂ ਤਾਂ ਇਕਤਾਲੀ ਇਕਾਹਠ ਆਈ ਨੂੰ ਬਹੁਤ ਲੰਬਾ ਸਮਾਂ ਹੋ ਗਿਆ, ਉਨਾਹਠ ਚੁਰਾਨਵੇਂ ਭਰਤੀ ਆਈ ਨੂੰ ਈਟੀਟੀ ਦੀ ਗੱਲ ਕਰਾਂ ਤਾਂ ਬਹੁਤ ਲੰਬਾ ਸਮਾਂ ਹੋ ਗਿਆ। ਇਹ ਪੇਪਰ ਆਪਣੇ ਲਈ ਇੱਕ ਤਰ੍ਹਾਂ ਦਾ ਸੁਨਹਿਰੀ ਚਾਂਸ ਹੈ। ਓਕੇ, ਇਹ ਆਪਣੇ ਲਈ ਇੱਕ ਗੋਲਡਨ ਚਾਂਸ ਹੈ। ਜਿਹੜਾ ਬੱਚਾ ਪੇਪਰ ਪਾਸ ਕਰਦਾ ਤੁਰੰਤ ਉਹ ਅੱਗੇ ਈਟੀਟੀ ਕੈਡਰ, ਮਾਸਟਰ ਕੈਡਰ ਦੀ ਤਿਆਰੀ ਕਰੂਗਾ। ਓਕੇ, ਤਾਂ ਇਸ ਲਈ ਰਾਜੇ ਆਪਾਂ ਸਮੇਂ ਦੀ ਬੜੀ ਇਹਨੂੰ ਰਾਜੇ ਕੀਮਤੀ ਸਮਝ ਕੇ ਸਮੇਂ ਨੂੰ ਇਹਦੀ ਕੀ ਕਰਨੀ ਅਸੀਂ ਵਰਤੋਂ ਕਰਨੀ ਹੈ। ਓਕੇ, ਤੇ ਅਸੀਂ ਪਿਆਰੇ ਬੱਚੋ ਜਿਹੜੀਆਂ ਗਲਤੀਆਂ ਕਰਦੇ ਹਾਂ ਕਿ ਵਾਰ-ਵਾਰ ਕਦੇ ਰਾਜੇ ਕੱਲੇ ਥਿਊਰੀ ਪੜੋ, ਥਿਊਰੀ ਪੜਨ ਤੋਂ ਬਾਅਦ ਉਹਦੇ ਕੀ ਲਗਾਓ ਰਾਜੇ, ਐਮਸੀਕਿਊ ਲਗਾਓ। ਪਹਿਲਾਂ ਆਪਦੀ ਥਿਊਰੀ ਕਲੀਅਰ ਕਰੋ ਟੌਪਿਕ ਵਾਈਜ਼, ਆਪਣਾ ਸਿਲੇਬਸ ਆਪਣੇ ਸਾਹਮਣੇ ਰੱਖੋ, ਫਿਰ ਉਹਦੇ ਐਮਸੀਕਿਊ ਲਗਾਓ। ਇਹ ਮਨ ਚੋਂ ਭੁਲੇਖਾ ਕੱਢ ਦੋ ਕਿ ਪੇਪਰ ਕਿਹੜੀ ਯੂਨੀਵਰਸਿਟੀ ਲੈ ਰਹੀ ਹੈ, ਕਿਵੇਂ ਦਾ ਪੇਪਰ ਆਊਗਾ। ਕਿਉਂਕਿ ਦੇਖੋ ਰਾਜੇ, ਜੇ ਆਪਣੀ ਤਿਆਰੀ ਦਾ ਲੈਵਲ ਬੜਾ ਹਾਈ ਆ, ਆਪਾਂ ਬੜੀ ਸੋਹਣੀ ਤਿਆਰੀ ਕੀਤੀ, ਆਪਾਂ ਮਿਹਨਤ ਲਾਈ ਹੈ, ਉਹਨੂੰ ਟਾਈਮ ਦਿੱਤਾ ਹੈ, ਤਾਂ ਮਿਹਨਤ ਦਾ ਫਲ ਵਾਹਿਗੁਰੂ ਹਮੇਸ਼ਾ ਦਿਆ ਕਰਦਾ ਹੈ। ਤੁਹਾਨੂੰ ਤੁਹਾਡੀ ਮਿਹਨਤ ਦਾ ਫਲ ਆ ਉਹ ਜ਼ਰੂਰ ਮਿਲੂਗਾ। ਜੇ ਰਾਜੇ ਆਪਾਂ ਮੰਨ ਕੇ ਚੱਲੋ ਥਿਊਰੀ ਪੜ੍ਹੀ ਨਹੀਂ ਹੈ, ਇਕੱਲੇ ਐਮਸੀਕਿਊ ਲਗਾ ਰਹੇ ਹਾਂ, ਤਾਂ ਇਕੱਲੇ ਐਮਸੀਕਿਊ 'ਚ ਵੀ ਕਦੇ ਪੇਪਰ ਪਾਸ ਨਹੀਂ ਕਰਾਇਆ ਕਰਦੇਗੇ। ਓਕੇ, ਉਹਦੇ ਲਈ ਪਹਿਲਾਂ ਆਪਣੀ ਕੀ ਕਲੀਅਰ ਹੋਣੀ ਚਾਹੀਦੀ ਹੈ? ਥਿਊਰੀ ਕਲੀਅਰ ਹੋਣੀ ਚਾਹੀਦੀ ਹੈ। ਜੇ ਆਪਣੀ ਥਿਊਰੀ ਕਲੀਅਰ ਹੈ, ਫਿਰ ਟੌਪਿਕ ਵਾਈਜ਼ ਐਮਸੀਕਿਊ ਲਗਾਓ। ਜੇ ਐਮਸੀਕਿਊ ਗਲਤ ਹੋ ਰਿਹਾ ਤਾਂ ਉਸ ਥਿਊਰੀ ਦੀ ਦੁਬਾਰਾ ਕੀ ਕਰੋ? ਰਿਵੀਜ਼ਨ ਕਰੋ। ਓਕੇ, ਤਾਂ ਇਹਦੇ ਰਿਗਾਰਡਿੰਗ ਰਾਜੇ ਆਪਾਂ ਇਹ ਗੱਲ ਕਰਨੀ ਸੀਗੀ। ਤਾਂ ਪੀਐਸਟੈਟ ਦੀ ਤਿਆਰੀ ਲਈ ਰਾਜੇ ਆਪਾਂ ਇਸ ਗਲਤੀ ਤੋਂ ਬਚ ਕੇ ਜਿਹੜਾ ਫਾਰਮ ਭਰਨਾ ਹੈ। ਦੇਖੋ ਰਾਜੇ, pstet ਦੋ ਹਜ਼ਾਰ ਛੱਬੀ ਦੇ ਲਈ ਜਿਹੜੀਆਂ ਰਾਜੇ TET buzzer academy ਦੇ ਵੱਲੋਂ ਬੁੱਕਸ ਹੈ ਜਾਰੀ ਕੀਤੀਆਂ ਗਈਆਂ ਹੈ, ਤੁਸੀਂ ਦੇਖ ਸਕਦੇ ਹੋ ਰਾਜੇ, ਜਿਹੜੇ ਪੇਡ ਸਟੂਡੈਂਟ ਆ ਉਹਨਾਂ ਲਈ ਚੌਦਾਂ ਸੌ ਨੜਿੰਨਵੇਂ ਤੇ ਨੋਟ ਪੇਡ ਸਤਾਰਾਂ ਸੌ ਨੜਿੰਨਵੇਂ। ਤੁਸੀਂ ਰਾਜੇ ਸਾਈਕੋ, ਪੰਜਾਬੀ ਤੇ ਇੰਗਲਿਸ਼ ਇਹ ਕੰਬੋ ਵੀ ਲੈ ਸਕਦੇ ਹੋ ਨੌਂ ਸੌ ਨੜਿੰਨਵੇਂ ਜਿਹੜੇ ਰਾਜੇ ਓਨਲੀ ਇਨ ਜਸਟ, ਤੇ ਉਸ ਤੋਂ ਬਾਅਦ ਦੇਖ ਸਕਦੇ ਹੋ ਗਿਆਰਾਂ ਸੌ ਨੜਿੰਨਵੇਂ ਜਿਹੜੇ ਰਾਜੇ ਪੇਡ ਸਟੂਡੈਂਟ ਆ ਉਹਨਾਂ ਨੂੰ ਨੌਂ ਸੌ ਨੜਿੰਨਵੇਂ ਤੇ ਜਿਹੜੇ ਰਾਜੇ ਪੇਡ ਸਟੂਡੈਂਟ ਨਹੀਂ ਆ ਉਹਨਾਂ ਨੂੰ ਗਿਆਰਾਂ ਸੌ ਨੜਿੰਨਵੇਂ। ਇਹ ਬੁੱਕਾਂ ਤੁਸੀਂ ਬਠਿੰਡਾ ਬ੍ਰਾਂਚ ਜਿਹੜਾ ਹੈ ਮੇਨ ਆਫਿਸ ਹੈ ਇੱਥੋਂ ਪ੍ਰਾਪਤ ਕਰ ਸਕਦੇ ਹੋ ਦਸ ਤੋਂ ਪੰਜ ਵਜੇ ਤੱਕ। ਅਬੋਹਰ ਤੁਸੀਂ ਦਸ ਤੋਂ ਤਿੰਨ ਵਜੇ ਤੱਕ ਅਬੋਹਰ ਬ੍ਰਾਂਚ ਦੇ ਵਿੱਚ ਹਨੂਮਾਨਗੜ੍ਹ ਰੋਡ ਨੀਅਰ ਡਾਕਟਰ ਤਾਇਲ ਹਸਪੀਟਲ ਹੈ, ਉੱਥੋਂ ਵੀ ਤੁਸੀਂ ਪ੍ਰਾਪਤ ਕਰ ਸਕਦੇ ਹੋ ਜਿਨ੍ਹਾਂ ਨੇ ਜਾ ਕੇ ਬੁੱਕਾਂ ਪ੍ਰਾਪਤ ਕਰਨੀਆਂ। ਓਕੇ, ਵੈਸੇ ਤੁਸੀਂ ਆਰਡਰ ਵੀ ਕਰਵਾ ਸਕਦੇ ਹੋ, ਕਿਹੜੇ ਨੰਬਰ ਤੇ? ਨੱਬੇ ਚਾਰ ਸੌ ਬਾਰਾਂ ਸੱਠ ਪੰਜ ਸੌ ਦੇ ਉੱਤੇ। ਓਕੇ, ਜੇ ਕੋਈ ਸਟੂਡੈਂਟ ਖੁਦ ਆ ਕੇ ਬੁੱਕਸ ਲੈਣਾ ਚਾਹੁੰਦਾ ਤਾਂ ਇਹਨਾਂ ਐਡਰੈਸ ਤੇ ਵਿਜ਼ਿਟ ਕਰ ਸਕਦਾ, ਇਹਦਾ ਤੁਸੀਂ ਸਕਰੀਨਸ਼ਾਟ ਕਰ ਸਕਦੇ ਹੋ। ਓਕੇ, ਦੇਖੋ ਰਾਜੇ, ਪੰਤਾਲੀ ਦਿਨ ਦਾ ਬੈਚ ਹੈ ਜਿਹੜਾ ਸਿਰਫ ਸਤਾਰਾਂ ਸੌ ਰੁਪਏ ਦਾ ਬੈਚ ਹੈ ਆਪਣੇ ਕੋਲੇ। ਤੇ ਜੇ ਤੁਸੀਂ mock test, revision classes and test series with ਲੈਣਾ ਹੈ ਤਾਂ ਇਹ ਆਪਣੇ ਕੋਲੇ ਇੱਕੀ ਸੌ ਨੜਿੰਨਵੇਂ ਰੁਪਏ ਦਾ ਬੈਚ ਹੈ। ਤੇ ਤੁਸੀਂ ਰਾਜੇ ਆਪਣੇ ਇਹਨਾਂ ਗਰੁੱਪਾਂ ਦੇ ਵਿੱਚ WhatsApp ਤੇ ਫ੍ਰੀ WhatsApp group ਹੈ ਜਿੱਥੇ ਹਰ ਇਨਫੋਰਮੇਸ਼ਨ ਜਾਰੀ ਕੀਤੀ ਜਾਂਦੀ ਹੈ, ਇਹਨਾਂ WhatsApp ਗਰੁੱਪਾਂ ਦੇ ਵਿੱਚ ਤੁਸੀਂ ਜੁੜ ਸਕਦੇ ਹੋ। E T T cadre ਵਾਲੇ, ਐਸ ਟੀ ਆਪਣੇ ਸੌਰੀ E T T ਦਾ ਜਿਨ੍ਹਾਂ ਨੇ ਪੀਐਸ ਟੈਟ ਦੇਣਾ ਹੈ ਜਾਂ E T T cadre ਦੀ ਤਿਆਰੀ ਕਰ ਰਿਹਾ, ਅਲੱਗ-ਅਲੱਗ ਗਰੁੱਪ ਬਣੇ ਹੋਏ ਆ। ਤੁਸੀਂ ਸਕੈਨ ਕਰਕੇ ਜਿੱਥੇ ਰਾਜੇ ਫ੍ਰੀ YouTube ਕਲਾਸਾਂ ਦੇ ਲਿੰਕ ਤੇ P D F share ਕੀਤੀਆਂ ਜਾਂਦੀਆਂ, ਤੁਸੀਂ ਇਸ ਗਰੁੱਪ ਦਾ ਹਿੱਸਾ ਬਣ ਸਕਦੇ ਹੋ। ਓਕੇ, ਤੇ ਮੋਕ ਟੈਸਟ ਹੈ ਜਿਹੜਾ ਉਹ ਰਾਜੇ ਪੰਜ ਸੌ ਨੜਿੰਨਵੇਂ ਰੁਪਏ ਵਿੱਚ ਹੈ ਤੇ ਉਸ ਤੋਂ ਬਾਅਦ ਦਸ ਫਰਵਰੀ ਤੋਂ ਸ਼ੁਰੂ ਹੋਣ ਜਾ ਰਿਹਾ ਟੈਸਟ ਸੀਰੀਜ਼ ਨੌਂ ਸੌ ਨੜਿੰਨਵੇਂ ਰੁਪਏ ਹੈ। Revision mock test plus test series ਉੱਨੀ ਸੌ ਨੜਿੰਨਵੇਂ ਰੁਪਏ ਹੈ ਤੇ mock test plus test series ਚੌਦਾਂ ਸੌ ਨੜਿੰਨਵੇਂ ਰੁਪਏ ਦੇ ਵਿੱਚ ਹੈ। ਓਕੇ, ਤਾਂ ਆ ਤੁਸੀਂ ਸਕੈਨ ਕਰਕੇ all books for life time ਹੈ ਜਿਹੜਾ ਤੁਸੀਂ ਸਕੈਨ ਕਰਕੇ ਇਹ ਬੁੱਕਸ ਪ੍ਰਾਪਤ ਕਰ ਸਕਦੇ ਹੋ। ਓਕੇ, ਤਾਂ ਆਲ ਪੀਵਾਈਕਿਊ ਸਿਲੇਬਸ ਦੇ ਰਾਜੇ ਇੱਥੋਂ ਇਹ ਇਹਨਾਂ ਤੇ ਤੁਸੀਂ ਜੁੜ ਸਕਦੇ ਹੋ TET buzzer academy ਨਾਲ, ਟੈਲੀਗ੍ਰਾਮ ਚੈਨਲ ਤੇ, ਇੰਸਟਾਗ੍ਰਾਮ ਚੈਨਲ ਤੇ, WhatsApp group ਤੇ। ਓਕੇ, ਤਾਂ ਇਹ ਰਾਜੇ ਸੀਗੀ ਆਪਣੀ ਇੱਕ ਛੋਟੀ ਜੀ ਜਾਣਕਾਰੀ। ਓਕੇ, ਅਗਰ ਵਧੀਆ ਲੱਗੇ ਤਾਂ ਆਪਣੇ ਵੱਧ ਤੋਂ ਵੱਧ ਬਾਕੀ ਸਾਥੀਆਂ ਤੱਕ ਵੀ ਜ਼ਰੂਰ ਸ਼ੇਅਰ ਕਰਿਆ ਜੇ। ਤਾਂ ਫਾਰਮ ਭਰਦੇ ਸਮੇਂ ਤੁਸੀਂ ਇਹਨਾਂ ਗੱਲਾਂ ਦਾ ਖਾਸ ਕਰਕੇ ਧਿਆਨ ਰੱਖਣਾ। ਓਕੇ ਪਿਆਰੇ ਬੱਚਿਓ ਜੀ।